ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 915 ਤੋਂ ਲੈ ਕੇ 916 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਰਾਮਕਲੀ ਮਹੱਲਾ ਪੰਜਵਾਂ, ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦਰਸ਼ਨ ਭੇਟਤ ਪਾਪ ਸਭ ਨਾਸੇ, ਹਰ ਸਿਉ ਦੇ ਮਿਲਾਈ। ਮੇਰਾ ਗੁਰ ਪਰਮੇਸ਼ਰ ਸੁਖਦਾਈ, ਪਾਰ ਬ੍ਰਹਮ ਕਾ ਨਾਮ ਦ੍ਰਿੜਾਏ, ਅੰਤੇ ਹੋਏ ਸਖਾਈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਮੇਰਾ ਗੁਰੂ ਕਹਿੰਦੇ ਜਦੋਂ ਉਹਦਾ ਦਰਸ਼ਨ ਕਰ ਲਈਏ ਤਾਂ ਸਾਰੇ ਪਾਪ ਖਤਮ ਹੋ ਜਾਂਦੇ ਨੇ ਤੇ ਪਰਮੇਸ਼ਰ ਦੇ ਨਾਲ ਸਾਂਝ ਪਵਾ ਦਿੰਦਾ ਮੇਰਾ ਗੁਰੂ। ਮੇਰਾ ਗੁਰੂ ਪਰਮੇਸ਼ਰ ਦਾ ਰੂਪ ਹੈ, ਸੁੱਖ ਦੇਣ ਵਾਲਾ ਹੈ। ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਪੱਕਾ ਕਰਾ ਦਿੰਦਾ, ਉਹ ਨਾਮ ਜਿਹੜਾ ਅੰਤ ਤੱਕ ਸਾਥੀ ਬਣਿਆ ਰਹਿੰਦਾ ਜੀਵ ਦਾ। ਬਾਕੀ ਸਭ ਤਾਂ ਸਾਥ ਛੱਡ ਜਾਂਦਾ ਨਾ, ਮਿੱਤਰ, ਭੈਣ ਭਰਾ, ਰਿਸ਼ਤੇਦਾਰ, ਮਾਂ ਬਾਪ, ਅੰਤ ਤੱਕ ਨਾਮ ਹੀ ਸਾਥੀ ਬਣਦਾ। ਸਗਲ ਦੂਖ ਕਾ ਡੇਰਾ ਭੰਨਾ, ਸੰਤ ਧੂਰ ਮੁਖ ਲਾਈ। ਪਤਿਤ ਪੁਨੀਤ ਕੀਏ ਖਿਨ ਭੀਤਰ, ਅਗਿਆਨ ਅੰਧੇਰ ਵੰਜਾਈ। ਜਦੋਂ ਕਹਿੰਦੇ ਸੰਤ ਜਨਾਂ ਦੀ ਧੂੜ ਮਸਤਕ ਨਾਲ ਲੱਗਦੀ ਹੈ ਤਾਂ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਭਾਵ ਕਿ ਉਹਨਾਂ ਦੀ ਸੰਗਤ ਵਿੱਚ ਨਾਮ ਜਪਿਆਂ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਕਹਿੰਦੇ ਇੱਕ ਪਲ ਦੇ ਵਿੱਚ ਵਿਕਾਰੀ ਲੋਕ ਪਵਿੱਤਰ ਹੋ ਜਾਂਦੇ ਨੇ, ਸੰਤ ਜਨਾਂ ਦਾ ਦਰਸ਼ਨ ਕਰਿਆ, ਨਾਮ ਜਪਿਆ। ਅੰਦਰੋਂ ਜੀਵ ਦੇ ਮਾਇਆ ਦੀ ਅਗਿਆਨਤਾ ਦਾ ਜਿਹੜਾ ਹਨੇਰਾ ਹੁੰਦਾ, ਮੋਹ ਦਾ ਹਨੇਰਾ, ਉਹ ਖਤਮ ਹੋ ਜਾਂਦਾ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਸਰਣਾਈ। ਨਾਨਕ ਜੀ ਕਹਿੰਦੇ ਅਸੀਂ ਉਸ ਪਰਮੇਸ਼ਰ ਦੀ ਸ਼ਰਨ ਆ ਜੋ ਪਰਮੇਸ਼ਰ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜਿਸ ਤੋਂ ਬਿਨਾਂ ਸੰਸਾਰ ਵਿੱਚ ਕੋਈ ਕੰਮ ਹੋ ਨਹੀਂ ਰਿਹਾ। ਬੰਧਨ ਤੋੜ ਚਰਨ ਕਮਲ ਦ੍ਰਿੜਾਏ, ਏਕ ਸ਼ਬਦ ਲਿਵ ਲਾਈ। ਜਦੋਂ ਕਹਿੰਦੇ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਫਿਰ ਗੁਰੂ ਹੀ ਜੀਵ ਦੇ ਵਿਕਾਰਾਂ ਦੇ, ਮਾਇਆ ਦੇ ਬੰਧਨ ਤੋੜ ਕੇ ਉਹਨਾਂ ਦੀ ਜਿਹੜੀ ਮਨ ਹੈਗਾ ਉਹ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜ ਦਿੰਦਾ।
ਅੰਧ ਕੂਪ ਬਿਖਿਆ ਤੇ ਕਾਢਿਓ, ਸਾਚ ਸ਼ਬਦ ਬਣ ਆਈ। ਗੁਰੂ ਦੀ ਸ਼ਰਨ ਵਿੱਚ ਫਿਰ ਜਿਹੜੇ ਜੀਵ ਨੇ, ਉਹਨਾਂ ਦੀ ਜਿਹੜਾ ਹੈਗਾ ਪ੍ਰੇਮ ਪਰਮੇਸ਼ਰ ਦੇ ਨਾਲ ਬਣ ਜਾਂਦਾ। ਗੁਰੂ ਦੇ ਸ਼ਬਦ ਦੇ ਨਾਲ ਉਹਨਾਂ ਦੀ ਪ੍ਰੀਤ ਪੈ ਜਾਂਦੀ ਹੈ। ਉਹ ਮਾਇਆ ਦੇ ਅੰਧੇ ਖੂਹ ਵਿੱਚੋਂ ਨਿਕਲ ਆਉਂਦੇ ਨੇ। ਜਨਮ ਮਰਨ ਕਾ ਸਹਸਾ ਚੂਕਾ, ਬਹੁੜ ਕਤੂ ਨਾ ਧਾਈ। ਉਹਨਾਂ ਜੀਵਾਂ ਦਾ ਫਿਰ ਜਨਮ ਮਰਨ ਦਾ ਜਿਹੜਾ ਡਰ ਆ ਖਤਮ ਹੋ ਜਾਂਦਾ, ਆਵਾਗਮਨ 'ਚ ਨਹੀਂ ਉਹਨਾਂ ਨੂੰ ਪੈਣਾ ਪੈਂਦਾ। ਨਾਮ ਰਸਾਇਣ ਇਹ ਮਨ ਰਾਤਾ, ਅੰਮ੍ਰਿਤ ਪੀ ਤ੍ਰਿਪਤਾਈ। ਗੁਰੂ ਦੀ ਸ਼ਰਨ ਪੈ ਜੀਵ ਦਾ ਜਿਹੜਾ ਮਨ ਹੈ, ਉਹ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ। ਅੰਮ੍ਰਿਤ ਰੂਪੀ ਜਲ ਪੀ ਕੇ ਉਹਦਾ ਮਨ ਤ੍ਰਿਪਤ ਹੋ ਜਾਂਦਾ, ਕਿਸੇ ਪ੍ਰਕਾਰ ਦੀ ਭੁੱਖ ਨਹੀਂ ਉਹਨੂੰ ਰਹਿ ਜਾਂਦੀ। ਸੰਤ ਸੰਗ ਮਿਲ ਕੀਰਤਨ ਗਾਇਆ, ਨਿਹਚਲ ਵਸਿਆ ਜਾਈ। ਉਸ ਜੀਵ ਨੇ ਫਿਰ ਗੁਰੂ ਦੀ ਸੰਗਤ ਵਿੱਚ ਪਰਮੇਸ਼ਰ ਦੀ ਕੀਰਤੀ ਕੀਤੀ, ਸਿਫਤ ਸਲਾਹ ਕੀਤੀ, ਉਹ ਫਿਰ ਅਟਲ ਟਿਕਾਣੇ ਤੇ ਟਿਕ ਗਿਆ। ਉਹ ਫਿਰ ਨਿਜ ਘਰ ਵਿੱਚ ਉਹਦਾ ਵਾਸਾ ਹੋ ਗਿਆ। ਪੂਰੈ ਗੁਰ ਪੂਰੀ ਮਤ ਦੀਨੀ, ਹਰ ਬਿਨ ਆਨ ਨ ਭਾਈ। ਹੋਰ ਕਹਿੰਦੇ ਗੁਰੂ ਨੇ ਮੈਨੂੰ ਚੰਗੀ ਮੱਤ ਦਿੱਤੀ ਹੈ, ਜਿਸ ਦੇ ਨਾਲ ਪਰਮੇਸ਼ਰ ਤੋਂ ਬਿਨਾਂ ਮੈਨੂੰ ਸੰਸਾਰ ਦੀ ਕੋਈ ਚੀਜ਼ ਪਿਆਰੀ ਨਹੀਂ ਲੱਗਦੀ। ਨਾਮ ਨਿਧਾਨ ਪਾਇਆ ਵਡਭਾਗੀ, ਨਾਨਕ ਨਰਕ ਨ ਜਾਈ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਵੱਡੇ ਭਾਗਾਂ ਵਾਲੇ ਨੇ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਪਾ ਲਿਆ, ਉਹਨੂੰ ਸੰਸਾਰ ਦੇ ਦੁੱਖਾਂ 'ਚ ਨਹੀਂ ਪੈਣਾ ਪੈਂਦਾ। ਨਰਕ ਕੀ ਨੇ? ਸੰਸਾਰ ਦੇ ਦੁੱਖ। ਘਾਲ ਸਿਆਣਪ ਉਕਤ ਨ ਮੇਰੀ, ਪੂਰੈ ਗੁਰੂ ਕਮਾਈ। ਕਹਿੰਦੇ ਜੋ ਇਹ ਸਭ ਮੇਰੇ ਤੇ ਮਿਹਰ ਹੋਈ ਆ, ਮੇਰੀ ਕੋਈ ਆਪਣੀ ਸਿਆਣਪ ਜਾਂ ਉੱਦਮ ਨਹੀਂ ਹੈ। ਇਹ ਉਸ ਗੁਰੂ ਦੀ ਬਰਕਤ ਸਦਕਾ ਜੋ ਨਾਮ ਦੀ ਕਮਾਈ ਹੈ, ਤਾਂ ਮੇਰੇ ਤੇ ਪਰਮੇਸ਼ਰ ਮਿਹਰਬਾਨ ਹੋਏ ਨੇ। ਜਪ ਤਪ ਸੰਜਮ ਸੁਚ ਹੈ ਸੋਈ, ਆਪੇ ਕਰੇ ਕਰਾਈ। ਕਹਿੰਦੇ ਮੇਰੇ ਲਈ ਪਰਮੇਸ਼ਰ ਦਾ ਨਾਮ ਹੀ ਸਾਰੇ ਤਰ੍ਹਾਂ ਦੇ ਜਪ ਤਪ ਸੰਜਮ ਹੈ, ਸੁੱਚ ਹੈ, ਚੰਗਾ ਆਚਰਣ ਹੈ, ਉਹ ਵੀ ਨਾਮ ਦੀ ਕਮਾਈ ਕਰਿਆਂ ਬਣਦਾ। ਇਹ ਸਭ ਕੁਛ ਕਹਿੰਦੇ ਪਰਮੇਸ਼ਰ ਆਪ ਹੀ ਕਰਵਾ ਰਿਹਾ ਜੀਵ ਕੋਲੋਂ, ਗੁਰੂ ਦੇ ਪ੍ਰੇਮ ਦੀ ਬਰਕਤ ਸਦਕਾ।
ਪੁੱਤਰ ਕਲੱਤਰ ਮਹਾ ਬਿਖਿਆ ਮਹਿ, ਗੁਰ ਸਾਚੇ ਲਾਏ ਤਰਾਈ। ਕਹਿੰਦੇ ਗੁਰੂ ਨੇ ਪਰਮੇਸ਼ਰ ਦੇ ਚਰਨਾਂ ਨਾਲ ਜੋੜ ਕੇ ਮੈਨੂੰ ਇਹ ਜਿਹੜਾ ਸੰਸਾਰ ਦਾ ਪੁੱਤਰ, ਇਸਤਰੀ, ਮਾਇਆ ਦਾ ਮੋਹ ਆ, ਇਹਦੇ ਵਿੱਚੋਂ ਮੈਨੂੰ ਤਾਰ ਲਿਆ ਗੁਰੂ ਨੇ ਆਪੇ ਹੀ ਪਰਮੇਸ਼ਰ ਦੇ ਚਰਨਾਂ 'ਚ ਲਾ ਕੇ। ਆਪਣੇ ਜੀ ਤੈਂ ਆਪ ਸਮਾਲੇ, ਆਪ ਲੀਏ ਲੜ ਲਾਈ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਤੇਰੇ ਆਪਣੇ ਹੀ ਪੈਦਾ ਕੀਤੇ ਹੋਏ ਜੀ ਨੇ, ਇਹਨਾਂ ਦੀ ਸੰਭਾਲ ਵੀ ਤੂੰ ਆਪ ਹੀ ਕਰਦਾ, ਆਪਣੇ ਲੜ ਵੀ ਇਹਨਾਂ ਨੂੰ ਆਪ ਹੀ ਲਾਉਣਾ। ਸਾਚ ਧਰਮ ਕਾ ਬੇੜਾ ਬਾਂਧਿਆ, ਭਵਜਲ ਪਾਰ ਪਵਾਈ। ਜਿਸ ਜੀਵ ਨੇ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦੇ ਨਾਮ ਦਾ ਬੇੜਾ ਤਿਆਰ ਕਰ ਲਿਆ ਸਿਮਰਨ ਰੂਪੀ, ਉਹ ਕਹਿੰਦੇ ਇਸ ਸੰਸਾਰ ਸਾਗਰ ਦੇ ਵਿੱਚੋਂ ਪਰਮੇਸ਼ਰ ਨੇ ਆਪ ਪਾਰ ਕਰ ਦਿੱਤਾ। ਬੇਸੁਮਾਰ ਬੇਅੰਤ ਸੁਆਮੀ, ਨਾਨਕ ਬਲ ਬਲ ਜਾਈ। ਨਾਨਕ ਜੀ ਕਹਿੰਦੇ ਮੇਰਾ ਉਹ ਸੁਆਮੀ, ਮੇਰਾ ਪਰਮੇਸ਼ਰ ਬੇਅੰਤ ਤਾਕਤਾਂ ਦਾ ਮਾਲਕ ਬੇਅੰਤ ਹੈ, ਮੈਂ ਉਹਦੇ ਤੋਂ ਸਦਾ ਹੀ ਸਦਕੇ ਜਾਂਦਾ ਹਾਂ। ਅਕਾਲ ਮੂਰਤ ਅਜੂਨੀ ਸੰਭਉ, ਕਲ ਅੰਧਕਾਰ ਦੀਪਾਈ। ਕਹਿੰਦੇ ਪਰਮੇਸ਼ਰ ਕਾਲ ਤੋਂ ਰਹਿਤ ਹੈ, ਜੂਨਾਂ 'ਚ ਨਹੀਂ ਆਉਂਦਾ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਉਹ ਇਸ ਸੰਸਾਰ ਦੇ ਕਹਿੰਦੇ ਮਾਇਆ ਦੇ ਹਨੇਰੇ ਦੇ ਵਿੱਚ ਆਪ ਹੀ ਆਤਮਿਕ ਜੀਵਨ ਦਾ ਦੀਵਾ ਗੁਰੂ ਦੇ ਰਾਹੀਂ ਜਗਾਉਂਦਾ ਹੈ ਜੀਵ ਦੇ ਹਿਰਦੇ ਦੇ ਅੰਦਰ। ਅੰਤਰਜਾਮੀ ਜੀਅਨ ਕਾ ਦਾਤਾ, ਦੇਖਤ ਤ੍ਰਿਪਤ ਅਘਾਈ। ਕਹਿੰਦੀ ਉਹ ਪਰਮੇਸ਼ਰ ਜੋ ਸਾਡੇ ਸਾਰਿਆਂ ਦੀ ਅੰਦਰ ਦੀ ਜਾਣਨ ਵਾਲਾ, ਸਾਰੀਆਂ ਦਾਤਾਂ ਦੇਣ ਵਾਲਾ, ਉਹਦਾ ਦਰਸ਼ਨ ਕਰਿਆਂ ਜੀਵ ਤ੍ਰਿਪਤ ਹੋ ਜਾਂਦੇ ਨੇ, ਰੱਜ ਜਾਂਦੇ ਨੇ, ਕਿਸੇ ਤਰ੍ਹਾਂ ਦੀ ਭੁੱਖ ਤ੍ਰਿਸ਼ਨਾ ਨਹੀਂ ਰਹਿੰਦੀ। ਏਕੰਕਾਰ ਨਿਰੰਜਨ ਨਿਰਭਉ, ਸਭ ਜਲ ਥਲ ਰਹਿਆ ਸਮਾਈ। ਜਿਸ ਜੀਵ ਨੂੰ ਫਿਰ ਉਹਦਾ ਦਰਸ਼ਨ ਹੋ ਜਾਂਦਾ, ਫਿਰ ਉਹ ਜੀਵ ਨੂੰ ਪਰਮੇਸ਼ਰ ਹਰ ਇੱਕ ਜਗ੍ਹਾ 'ਤੇ, ਜਲ ਥਲ ਹਰ ਇੱਕ ਜਗ੍ਹਾ 'ਤੇ ਉਹ ਪਰਮੇਸ਼ਰ ਜੋ ਮਾਇਆ ਤੋਂ ਨਿਰਲੇਪ ਆ, ਜੋ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ ਹੈ, ਜੋ ਇੱਕ ਹੈ, ਉਹ ਹਰ ਇੱਕ ਜਗ੍ਹਾ 'ਤੇ ਜੀਵ ਨੂੰ ਵਿਆਪਕ ਅਨੁਭਵ ਹੁੰਦਾ ਹੈ, ਜਿਸ ਨੂੰ ਉਹਦਾ ਦਰਸ਼ਨ ਹੋ ਜਾਂਦਾ ਹੈ। ਭਗਤ ਦਾਨ ਭਗਤਾਂ ਕੋ ਦੀਨਾ, ਹਰ ਨਾਨਕ ਜਾਚੈ ਮਾਈ। ਨਾਨਕ ਜੀ ਕਹਿੰਦੇ ਪਰਮੇਸ਼ਰ ਨੇ ਆਪਣੀ ਭਗਤੀ ਦਾ ਦਾਨ ਆਪਣੇ ਭਗਤਾਂ ਨੂੰ ਦਿੱਤਾ। ਕਹਿੰਦੇ ਨਾਨਕ ਜੀ ਵੀ ਪਰਮੇਸ਼ਰ ਦੇ ਨਾਮ ਦੀ ਦਾਤ ਦੀ ਮੰਗ ਕਰਦੇ ਨੇ, ਹੇ ਮੇਰੀ ਮਾਤਾ।
ਰਾਮਕਲੀ ਮਹੱਲਾ ਪੰਜਵਾਂ ਸ਼ਲੋਕ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮਨ ਤਨ ਰਾਤਾ RAM ਪਿਆਰੇ, ਹਰ ਪ੍ਰੇਮ ਭਗਤ ਬਣ ਆਈ ਸੰਤੋ। ਸਤਿਗੁਰ ਖੇਪ ਨਿਭਾਈ ਸੰਤੋ। ਹਰ ਨਾਮ ਲਾਹਾ ਦਾਸ ਕੋ ਦੀਆ, ਸਗਲੀ ਤ੍ਰਿਸ਼ਨ ਉਲਾਹੀ ਸੰਤੋ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਹੇ ਮੇਰੇ ਪਿਆਰੇ ਮਿੱਤਰੋ, ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦਾ ਸ਼ਬਦ ਸਿੱਖੋ। ਇਹ ਜੀਵ ਦੇ ਸਾਰੇ ਜੀਵਨ ਦਾ ਆਸਰਾ ਹੈ। ਉਹ ਜੀਵ ਜਿਹੜੇ ਇੱਕ ਉਸ ਪਰਮੇਸ਼ਰ ਨੂੰ ਸਿਮਰਦੇ ਨੇ, ਸਦਾ ਸੁਖੀ ਰਹਿੰਦੇ ਨੇ, ਉਹਨਾਂ ਦਾ ਮੁਖ ਲੋਕ ਵਿੱਚ ਵੀ ਰੋਸ਼ਨ ਤੇ ਪਰਲੋਕ ਵਿੱਚ ਵੀ ਰੋਸ਼ਨ। ਕਹਿੰਦੇ ਮੇਰਾ ਮਨ ਤੇ ਹਿਰਦਾ ਉਸ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗਿਆ ਗਿਆ। ਹੇ ਸੰਤ ਜਨੋ, ਹੁਣ ਮੈਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਹੋ ਗਿਆ, ਮੈਂ ਉਹਦੀ ਭਗਤੀ ਕਰਨ ਲੱਗ ਗਿਆ। ਮੈਨੂੰ ਉਹਦੇ ਨਾਲ ਪ੍ਰੇਮ ਹੋ ਗਿਆ, ਮੈਂ ਉਹਨੂੰ ਚੇਤੇ 'ਚ ਰੱਖਣ ਲੱਗ ਗਿਆ। ਕਹਿੰਦੇ ਇਸ ਤਰ੍ਹਾਂ ਸਤਿਗੁਰ ਨੇ ਮੇਰਾ ਜੋ ਪਰਮੇਸ਼ਰ ਦੇ ਨਾਮ ਵਾਲਾ ਵਪਾਰ ਆ, ਉਹਨੂੰ ਲਾਹੇ ਵਾਲਾ ਬਣਾ ਦਿੱਤਾ। ਕਹਿੰਦੇ ਪਰਮੇਸ਼ਰ ਦੇ ਨਾਮ ਦਾ ਲਾਹਾ ਮੈਨੂੰ ਮਿਲ ਗਿਆ। ਹੁਣ ਕਹਿੰਦੇ ਇਹਦੇ ਨਾਲ ਹੇ ਸੰਤ ਜਨੋ, ਮੇਰੇ ਅੰਦਰੋਂ ਸਾਰੀ ਤ੍ਰਿਸ਼ਨਾ ਖਤਮ ਹੋ ਗਈ। ਖੋਜਤ ਖੋਜਤ ਲਾਲ ਇਕ ਪਾਇਆ, ਹਰ ਕੀਮਤ ਕਹਿਣ ਨ ਜਾਈ ਸੰਤੋ। ਚਰਨ ਕਮਲ ਸਿਉ ਲਾਗੋ ਧਿਆਨਾ, ਸਾਚੇ ਦਰਸ ਸਮਾਈ ਸੰਤੋ। ਕਹਿੰਦੇ ਹੇ ਸੰਤ ਜਨੋ, ਭਾਲਦਿਆਂ ਭਾਲਦਿਆਂ ਕਹਿੰਦੇ ਆਪਣੇ ਹਿਰਦੇ ਦੇ ਵਿੱਚ ਮੈਨੂੰ ਪਰਮੇਸ਼ਰ ਦਾ ਨਾਮ ਰੂਪੀ ਲਾਲ ਮਿਲ ਗਿਆ। ਵਾਹਿਗੁਰੂ ਜੀ। ਕਹਿੰਦੇ ਜਿਹੜਾ ਉਹ ਨਾਮ ਰੂਪੀ ਲਾਲ ਮੈਨੂੰ ਲੱਭਿਆ, ਉਹਦੀ ਕੀਮਤ ਨਹੀਂ ਦੱਸੀ ਜਾ ਸਕਦੀ। ਉਹ ਸੰਸਾਰ ਦੇ ਕਿਸੇ ਵੀ ਪਦਾਰਥ ਦੇ ਵੱਟੇ ਵਿੱਚ ਨਹੀਂ ਮਿਲਦਾ ਹੈਗਾ। ਉਹ ਤਾਂ ਜਦੋਂ ਕਹਿੰਦੇ ਕਿਸੇ ਜੀਵ ਦਾ ਧਿਆਨ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਲੱਗ ਜਾਂਦਾ, ਫਿਰ ਉਹ ਪਰਮੇਸ਼ਰ ਦਾ ਦਰਸ਼ਨ ਕਰਕੇ ਪਰਮੇਸ਼ਰ ਦੇ ਵਿੱਚ ਹੀ ਲੀਨ ਹੋ ਜਾਂਦਾ ਜੀਵ। ਉਹਦਾ ਇੰਨਾ ਪ੍ਰੇਮ ਪਰਮੇਸ਼ਰ ਨਾਲ ਪੈ ਜਾਂਦਾ। ਗੁਣ ਗਾਵਤ ਗਾਵਤ ਭਏ ਨਿਹਾਲਾ, ਹਰ ਸਿਮਰਤ ਤ੍ਰਿਪਤ ਅਘਾਈ ਸੰਤੋ।
ਕਹਿੰਦੇ, ਹੇ ਸੰਤ ਜਨੋ, ਪਰਮੇਸ਼ਰ ਦੇ ਗੁਣ ਗਾ ਗਾ ਕੇ ਮੇਰਾ ਹਿਰਦਾ ਖਿੜ ਗਿਆ। ਪਰਮੇਸ਼ਰ ਦਾ ਨਾਮ ਚੇਤੇ ਵਿੱਚ ਵਸਾਇਆਂ ਮੈਂ ਤ੍ਰਿਪਤ ਹੋ ਗਿਆ। ਕੋਈ ਭੁੱਖ ਨਹੀਂ ਰਹੀ, ਕੋਈ ਸੰਸਾਰਕ ਚੀਜ਼ ਦੀ ਭੁੱਖ ਨਹੀਂ ਰਹੀ। ਆਤਮ ਰਾਮ ਰਵਿਆ ਸਭ ਅੰਤਰ, ਕਤ ਆਵੈ ਕਤ ਜਾਈ ਸੰਤੋ। ਹੁਣ ਕਹਿੰਦੇ, ਜਿਸ ਜੀਵ ਦੇ ਅੰਦਰ ਪਰਮੇਸ਼ਰ ਪ੍ਰਗਟ ਹੋ ਗਿਆ, ਉਸ ਜੀਵ ਦਾ ਜੰਮਣ ਮਰਨ ਦਾ, ਆਵਾਗਮਨ ਦਾ ਚੱਕਰ ਖਤਮ ਹੋ ਗਿਆ। ਆਦਿ ਜੁਗਾਦਿ ਹੈ ਭੀ ਹੋਸੀ, ਸਭ ਜੀ ਕਾ ਸੁਖਦਾਈ ਸੰਤੋ। ਕਹਿੰਦੇ, ਹੇ ਸੰਤ ਜਨੋ, ਉਹ ਪਰਮੇਸ਼ਰ ਮੁੱਢ ਕਦੀਮਾਂ ਤੋਂ ਚੱਲਿਆ ਆ ਰਿਹਾ, ਹੁਣ ਵੀ ਹੈ ਤੇ ਅੱਗੇ ਨੂੰ ਵੀ ਹੋਏਗਾ। ਉਹ ਸਾਨੂੰ ਸਭ ਸੁੱਖ ਦੇਣ ਵਾਲਾ ਹੈ। ਉਹ ਪਰਮੇਸ਼ਰ ਸੁੱਖਾਂ ਦਾ ਦਾਤਾ ਹੈ। ਆਪ ਬੇਅੰਤ ਅੰਤ ਨਹੀਂ ਪਾਈਐ, ਪੂਰ ਰਿਹਾ ਸਭ ਠਾਈ ਸੰਤੋ। ਕਹਿੰਦੇ, ਹੇ ਸੰਤ ਜਨੋ, ਉਹ ਪਰਮੇਸ਼ਰ ਬੇਅੰਤ ਹੈ, ਉਹਦਾ ਅੰਤ ਨਹੀਂ ਜਾਣਿਆ ਜਾ ਸਕਦਾ, ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਮੀਤ ਸਾਜਨ ਮਾਲ ਜੋਬਨ ਸੁਤ ਹਰ ਨਾਨਕ ਬਾਪ ਮੇਰੀ ਮਾਈ ਸੰਤੋ। ਨਾਨਕ ਜੀ ਕਹਿੰਦੇ ਨੇ, ਹੇ ਸੰਤ ਜਨੋ, ਉਹ ਪਰਮੇਸ਼ਰ ਮੇਰਾ ਮਿੱਤਰ ਵੀ ਹੈ, ਮੇਰਾ ਸੱਜਣ ਵੀ ਹੈ, ਮੇਰੇ ਲਈ ਮਾਲ, ਧਨ, ਜੋਬਨ, ਪੁੱਤਰ, ਮਾਈ, ਬਾਪ, ਮੇਰੇ ਲਈ ਸਭ ਕੁਛ ਉਹ ਪਰਮੇਸ਼ਰ ਹੈ। ਮੇਰੇ ਸਭ ਰਿਸ਼ਤੇ ਪਰਮੇਸ਼ਰ ਦੇ ਨਾਲ ਨੇ। ਰਾਮਕਲੀ ਮਹੱਲਾ ਪੰਜਵਾਂ। ਮਨ ਬਚ ਕਰਮ ਰਾਮ ਨਾਮ ਚਿਤਾਰੀ, ਘੂਮਨ ਕੇਰ ਮਹਾ ਅਤ ਬਿਖੜੀ, ਗੁਰਮੁਖ ਨਾਨਕ ਪਾਰ ਉਤਾਰੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਨਾਨਕ, ਜਿਹੜੇ ਜੀਵ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਇਸ ਸੰਸਾਰ ਦੀ ਭਵਜਲ ਦੀ ਘੁੰਮਣ ਘੇਰੀ ਵਿੱਚੋਂ ਪਾਰ ਉਤਰ ਜਾਂਦੇ ਨੇ। ਉਹ ਜੀਵ ਆਪਣੇ ਮਨ ਕਰਕੇ, ਬਚਨਾਂ ਕਰਕੇ ਤੇ ਕੰਮ ਕਰਕੇ ਪਰਮੇਸ਼ਰ ਦਾ ਨਾਮ ਸਦਾ ਚੇਤੇ ਵਿੱਚ ਵਸਾਉਂਦੇ ਨੇ। ਉਹ ਚਾਹੇ ਕੋਈ ਕੰਮ ਕਰ ਰਹੇ ਨੇ, ਚਾਹੇ ਕੋਈ ਬੋਲ ਰਹੇ ਨੇ, ਚਾਹੇ ਕੋਈ ਗੱਲਬਾਤ ਕਰ ਰਹੇ ਨੇ, ਚਾਹੇ ਮਨ ਵਿੱਚ ਸੋਚ ਰਹੇ ਨੇ, ਉਹਨਾਂ ਦੇ ਚੇਤੇ ਵਿੱਚ ਹਰ ਵਕਤ ਪਰਮੇਸ਼ਰ ਵਸਦਾ ਹੈ। ਅੰਤਰ ਸੂਖਾ ਬਾਹਰ ਸੂਖਾ, ਹਰ ਜਪ ਮਲਨ ਭਏ ਦੁਸਟਾਰੀ।
ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਅੰਤਰ ਆਤਮੇ ਵੀ ਸੁਖੀ ਨੇ, ਬਾਹਰ ਸੰਸਾਰਿਕ ਵਿਵਹਾਰ ਵਿੱਚ ਵੀ ਸੁਖੀ ਨੇ। ਉਹਨਾਂ ਦੇ ਸਾਰੇ ਜਿਹੜੇ ਵਿਕਾਰ ਨੇ ਜਾਪ ਦੇ ਸਦਕਾ ਖਤਮ ਹੋ ਜਾਂਦੇ ਨੇ, ਨਸ਼ਟ ਹੋ ਜਾਂਦੇ ਨੇ। ਜਿਸ ਤੇ ਲਾਗੇ ਤਿਨਹਿ ਨਿਵਾਰੇ, ਪ੍ਰਭ ਜੀਉ ਆਪਣੀ ਕਿਰਪਾ ਧਾਰੀ। ਕਹਿੰਦੇ ਜਿਸ ਪਰਮੇਸ਼ਰ ਨੇ ਉਹ ਵਿਕਾਰ ਲਾਏ ਹੁੰਦੇ ਨੇ, ਕਿਰਪਾ ਕਰਕੇ ਪਰਮੇਸ਼ਰ ਨੇ ਆਪ ਹੀ ਜੀਵ ਦੇ ਉਹ ਵਿਕਾਰ ਖਤਮ ਕਰ ਦਿੱਤੇ ਹੁੰਦੇ ਨੇ, ਜਿਸ ਜੀਵ ਨੇ ਨਾਮ ਦਾ ਆਸਰਾ ਲਿਆ। ਉਧਰੇ ਸੰਤ ਪਰੇ ਹਰ ਸਰਨੀ, ਪਚ ਬਿਨਸੇ ਮਹਾ ਅਹੰਕਾਰੀ। ਕਹਿੰਦੇ ਜਿਹੜੇ ਸੰਤ ਜਨ ਨੇ ਪਰਮੇਸ਼ਰ ਦੀ ਸ਼ਰਨ ਪੈਂਦੇ ਨੇ, ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਨੇ, ਪਰ ਜਿਹੜੇ ਅਹੰਕਾਰੀ ਜੀਵ ਨੇ ਉਹ ਸੰਸਾਰ ਸਾਗਰ ਦੇ ਭਵਜਲ ਵਿੱਚ ਡੁੱਬ ਜਾਂਦੇ ਨੇ, ਵਿਕਾਰਾਂ ਵਿੱਚ ਗਲਤਾਨ ਹੋ ਕੇ ਜੀਵਨ ਵਿਅਰਥ ਕਰਕੇ ਚਲੇ ਜਾਂਦੇ ਨੇ। ਸਾਧੂ ਸੰਗਤ ਇਹ ਫਲ ਪਾਇਆ, ਇਕ ਕੇਵਲ ਨਾਮ ਆਧਾਰੀ। ਕਹਿੰਦੇ ਸਾਧੂ ਜਨਾਂ ਦੀ ਸੰਗਤ ਕਰਨ ਦਾ, ਗੁਰੂ ਜਨਾਂ ਦੀ ਸੰਗਤ ਕਰਨ ਦਾ ਇੱਕ ਫਲ ਮਿਲਦਾ ਕਿ ਪਰਮੇਸ਼ਰ ਨੂੰ ਚੇਤੇ ਵਿੱਚ ਵਸਾਉਣ ਦਾ, ਪਰਮੇਸ਼ਰ ਦਾ ਆਸਰਾ ਲੈਣ ਦਾ, ਪਰਮੇਸ਼ਰ ਦੇ ਨਾਮ ਦਾ ਆਸਰਾ ਲੈਣ ਦਾ ਇੱਕ ਇਹ ਫਲ ਜੀਵ ਨੂੰ ਮਿਲ ਜਾਂਦਾ। ਜੀਵ ਇੱਕ ਪਰਮੇਸ਼ਰ ਦੇ ਨਾਮ ਨੂੰ ਆਪਣਾ ਸਹਾਰਾ ਮੰਨ ਲੈਂਦਾ। ਇਹ ਫਲ ਸਾਧ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਜੀਵ ਨੂੰ ਮਿਲਦਾ ਹੈ। ਨਾ ਕੋਈ ਸੂਰ ਨਾ ਕੋਈ ਹੀਣਾ, ਸਭ ਪ੍ਰਗਟੀ ਜੋਤ ਤੁਮਾਰੀ। ਜਿਸ ਜੀਵ ਨੂੰ ਨਾਮ ਦਾ ਆਸਰਾ ਹੋ ਜਾਂਦਾ ਨਾ, ਉਹਨੂੰ ਫਿਰ ਇਹ ਸੂਝ ਵੀ ਹੋ ਜਾਂਦੀ ਆ ਕਿ ਸੰਸਾਰ ਵਿੱਚ ਨਾ ਤਾਂ ਕੋਈ ਸੂਰਮਾ ਨਾ ਕੋਈ ਮਾੜਾ, ਹਰ ਇੱਕ ਦੇ ਵਿੱਚ ਉਸ ਪਰਮੇਸ਼ਰ ਦੀ ਜੋਤ ਹੈ ਜੋ ਵਰਤ ਰਹੀ ਹੈ। ਤੁਮ ਸਮਰੱਥ ਅਕਥ ਅਗੋਚਰ, ਰਵਿਆ ਏਕ ਮੁਰਾਰੀ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੇਰਾ ਹੀ ਸਿਮਰਨ ਕਰਦੇ ਹਾਂ, ਤੈਨੂੰ ਹੀ ਯਾਦ ਕਰਦੇ ਹਾਂ। ਪਰਮੇਸ਼ਰ ਜੀ, ਤੁਸੀਂ ਸਭ ਕੁਝ ਕਰਨ ਕਾਰਨ ਸਮਰੱਥ ਹੋ, ਤੁਹਾਡਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਤੁਹਾਡੇ ਤੱਕ ਆਪਣੀਆਂ ਗਿਆਨ ਇੰਦਰੀਆਂ ਦੇ ਰਾਹੀਂ ਨਹੀਂ ਪਹੁੰਚਿਆ ਜਾ ਸਕਦਾ। ਪਰਮੇਸ਼ਰ ਨੂੰ ਪਾ ਲੈਣਾ ਇਹ ਗਿਆਨ ਇੰਦਰੀਆਂ ਦੇ ਵੱਸ ਨਹੀਂ ਹੈ, ਇਹ ਤੇ ਸਤਿਗੁਰ ਦੇ ਪ੍ਰੇਮ ਦੀ ਬਰਕਤ ਸਦਕਾ ਉਸ ਪਰਮੇਸ਼ਰ ਦੀ ਮਿਹਰ ਹੈ।
ਕੀਮਤ ਕੌਣ ਕਰੇ ਤੇਰੀ ਕਰਤੇ, ਪ੍ਰਭ ਅੰਤ ਨ ਪਾਰਾਵਾਰੀ। ਕਹਿੰਦੇ ਹੇ ਅਪਰੰਪਰ ਪਰਮੇਸ਼ਰ ਜੀ, ਤੇਰੇ ਗੁਣਾਂ ਦੀ ਕੀਮਤ ਕੌਣ ਪਾ ਸਕਦਾ ਹੈ? ਕੋਈ ਨਹੀਂ ਪਾ ਸਕਦਾ। ਤੇਰੇ ਗੁਣ ਅਸੀਂ ਗਿਣ ਹੀ ਨਹੀਂ ਸਕਦੇ, ਤੇਰਾ ਅੰਤ ਪਾਇਆ ਨਹੀਂ ਜਾ ਸਕਦਾ। ਨਾਮ ਦਾਨ ਨਾਨਕ ਵਡਿਆਈ, ਤੇਰਿਆਂ ਸੰਤ ਜਨਾਂ ਰੇਣਾਰੀ। ਹਾਂ, ਕਹਿੰਦੇ ਇੱਕ ਗੱਲ ਹੈ, ਨਾਨਕ ਜੀ ਕਹਿੰਦੇ ਵੀ ਤੇਰੇ ਸੰਤ ਜਨਾਂ ਦੀ ਸ਼ਰਨ ਵਿੱਚ ਰਿਹਾਂ ਤੇਰੇ ਨਾਮ ਦੇ ਦਾਨ ਮਿਲ ਜਾਂਦਾ, ਜੋ ਸਾਡੇ ਲਈ ਵਡਿਆਈ ਹੈ। ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਦਾਤ ਤੇਰੇ ਸੰਤ ਜਨਾਂ, ਤੇਰੇ ਗੁਰੂ ਜਨਾਂ ਦੀ ਸ਼ਰਨ ਵਿੱਚ ਪਿਆਂ ਮਿਲ ਸਕਦੀ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।